ਸਤਿ ਸ਼੍ਰੀ ਅਕਾਲ ਪੰਜਾਬੀਓ। ਹਾਂਜੀ ਪੰਜਾਬੀਓ, ਵੋਟਾਂ ਵੀ ਪੈ ਗਈਆਂ, ਰਿਜ਼ਲਟ ਵੀ ਆ ਗਏ ਤੇ ਜਿੱਤ ਵੀ ਚੁੱਕੇ ਨੇ ਉਮੀਦਵਾਰ। ਪਰ ਹੁਣ ਆਪਾਂ ਉਸ ਵੋਟਾਂ ਤੋਂ ਹਟ ਕੇ ਇੱਕ ਜੋ ਆਪਣੇ ਪਿਛਲੇ ਕੱਲ੍ਹ ਦੀ ਕਬੱਡੀ ਖਿਡਾਰੀ ਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ ਹੈ, ਉਸ ਬਾਰੇ ਗੱਲ ਕਰਦੇ ਹਾਂ। ਕਿਉਂ ਪਿਛਲੇ ਦਿਨਾਂ ਦੇ ਵਿੱਚ, ਕਿਉਂ ਪਿਛਲੇ ਸਾਲਾਂ ਦੇ ਵਿੱਚ ਸਾਡੇ ਕਬੱਡੀ ਖਿਡਾਰੀ ਮਰ ਰਹੇ ਨੇ, ਜਾਂ ਸਾਡੇ ਜੋ ਸਿੰਗਰ ਭਰਾ ਨੇ, ਕਲਾਕਾਰ ਭਰਾ ਨੇ, ਕਿਉਂ ਚੋਟੀ ਦੇ ਸਿੰਗਰ, ਚੋਟੀ ਦੇ ਕਲਾਕਾਰ, ਚੋਟੀ ਦੇ ਹੀ ਰੋਜ਼ਗਾਰ ਉਦਯੋਗਪਤੀ ਮਰ ਰਹੇ ਨੇ? ਕਿਉਂ ਆਪਾਂ ਚੁੱਪ ਹੈ ਪੰਜਾਬ ਵਾਲਿਓ? ਅੱਜ ਜੋ ਰਿਜ਼ਲਟ ਆਇਆ ਪੰਜਾਬ ਦੇ ਵਿੱਚ ਵੋਟਾਂ ਦਾ, ਉਹਦੇ ਵਿੱਚ ਜਿੱਤ ਚੁੱਕੇ ਉਮੀਦਵਾਰ, ਪਰ ਪੰਜਾਬ ਹਰ ਰੋਜ਼ ਹਾਰ ਰਿਹਾ ਪੰਜਾਬੀਓ। ਇਹਦਾ ਜ਼ਿੰਮੇਵਾਰ ਕੌਣ ਹੈ? ਇਹਦੇ ਜ਼ਿੰਮੇਵਾਰ ਨੇ ਆਪਣੇ ਆਪਦੇ ਲੋਕ, ਜਿਨ੍ਹਾਂ ਦੀ ਬਦੌਲਤ ਦੁਨੀਆ ਤੇ ਹਰ ਇੱਕ ਸ਼ੈ ਖਰੀਦੀ ਜਾ ਸਕਦੀ ਹੈ। ਜਿਵੇਂ ਕਲਾਕਾਰ ਵੀਰ ਨੇ, ਜਿਵੇਂ ਆਪਣੇ ਕਬੱਡੀ ਖਿਡਾਰੀ ਵੀਰ ਨੇ ਕਮਾਈ ਕਰ ਰਹੇ ਨੇ, ਪਰ ਹਰ ਚੀਜ਼ ਖਰੀਦ ਕੇ ਹਰ ਇੱਕ ਇਹੋ ਜਿਹੀ ਕੋਈ ਚੀਜ਼ ਨਹੀਂ ਜੋ ਨਾ ਖਰੀਦ ਸਕਣ, ਪਰ ਜੋ ਬੁਲੰਦੀਆਂ ਛੂਹ ਕੇ ਅੱਜ ਚੁੱਪ ਨੇ ਚੋਟੀ ਦੇ ਕਲਾਕਾਰ, ਚੋਟੀ ਦੇ ਕਬੱਡੀ ਖਿਡਾਰੀ, ਚੋਟੀ ਦੇ ਉਦਯੋਗਪਤੀ। ਪਰ ਤੁਸੀਂ ਕਦੇ ਸੋਚਿਆ ਪੰਜਾਬੀਓ, ਕਿੰਨਾ ਟਾਈਮ ਚੁੱਪ ਰਹੋਗੇ? ਕਿੰਨਾ ਟਾਈਮ ਚੁੱਪ ਹੋ ਕੇ ਆਪਾਂ ਆਪਦੀਆਂ ਇਹਨਾਂ ਲਾਸ਼ਾਂ ਦੇ ਅੱਗ ਸੇਕਦੇ ਰਵਾਂਗੇ? ਕਿੰਨਾ ਚਿਰ ਸਿਵਿਆਂ ਦੇ ਵਿੱਚ ਇਕੱਠੇ ਹੋ ਕੇ ਇੱਕ ਪੰਜ ਮਿੰਟ ਜਾਂ ਦਸ ਮਿੰਟ ਅਫਸੋਸ ਕਰਕੇ ਇਹ ਸੋਚਦੇ ਰਵਾਂਗੇ ਵੀ ਯਾਰ ਬਹੁਤ ਮਾੜਾ ਹੋਇਆ, ਬਹੁਤ ਗਲਤ ਹੋਇਆ? ਪਰ ਕਿਉਂ ਨਹੀਂ ਪੰਜਾਬੀਓ ਆਪਾਂ ਇਕੱਠੇ ਹੋ ਰਹੇ? ਜਿੰਨੇ ਮੇਰੇ ਭਰਾ ਨੇ ਕਲਾਕਾਰ ਵੀਰ, ਜਿੰਨੇ ਕਬੱਡੀ ਦੇ ਮੇਰੇ ਵੀਰ ਨੇ, ਮੈਂ ਉਹਨਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਤੁਸੀਂ ਹਰ ਖੁਸ਼ੀ ਗਮੀ ਦੇ ਵਿੱਚ ਇਕੱਠੇ ਹੁੰਦੇ ਹੋ, ਪਰ ਕੀ ਤੁਹਾਨੂੰ ਪਤਾ ਹੁੰਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੌਣ ਗੈਂਗਸਟਰਾਂ ਦੇ ਨਿਸ਼ਾਨੇ ਤੇ ਹੈ, ਕੌਣ ਕਿਹਦੀ ਮੌਤ ਹੋਣੀ ਹੈ, ਜਾਂ ਕਿਉਂ ਆਪਾਂ ਇੰਨੇ ਬੁਝਦਿਲ ਹੋ ਗਏ ਵੀ ਅੱਜ ਜੇ ਕਬੱਡੀ ਖਿਡਾਰੀ ਰਾਣਾ ਲਚੋਰੀਆ ਮਰਿਆ ਤਾਂ ਆਪਾਂ ਸਿਰਫ ਇੱਕ ਸਟੇਟਸ ਪਾ ਰਹੇ ਹਾਂ, ਇੱਕ ਵੀਡੀਓ ਪਾ ਰਹੇ ਹਾਂ ਵੀ ਯਾਰ ਬਹੁਤ ਮਾੜਾ ਹੋਇਆ। ਪਰ ਕੀ ਆਪਾਂ ਨੂੰ ਪਤਾ ਹੈ ਵੀ ਕੱਲ੍ਹ ਦੀ ਸਵੇਰ ਜੋ ਚੋਟੀ ਦਾ ਕਲਾਕਾਰ ਅੱਜ ਬੋਲ ਰਿਹਾ ਵੀ ਬਹੁਤ ਮਾੜਾ ਹੋਇਆ, ਜੋ ਚੋਟੀ ਦਾ ਪਲੇਅਰ, ਕਬੱਡੀ ਪਲੇਅਰ ਅੱਜ ਬੋਲ ਰਿਹਾ ਹੈ ਬਹੁਤ ਮਾੜਾ ਹੋਇਆ, ਕੀ ਤੁਹਾਨੂੰ ਪਤਾ ਹੈ ਵੀ ਕੱਲ੍ਹ ਦੀ ਸਵੇਰ ਆਪਣੇ ਲਈ ਚੰਗੀ ਚੜੂਗੀ? ਜਿੰਨਾ ਟਾਈਮ ਪੰਜਾਬੀਓ ਆਪਾਂ ਆਪਣਾ ਏਕਾ ਨਹੀਂ ਕਰਦੇ, ਜਿਵੇਂ ਕਿਸਾਨ ਯੂਨੀਅਨ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਾਰੇ ਹੀ ਆਪਦੇ ਏਕੇ ਦੇ ਵਿੱਚ ਜਾਬਤਾ ਬਣਾ ਕੇ ਆਪਣੇ ਸੰਘਰਸ਼ ਲੜਦੇ ਐ ਤੇ ਜਿੱਤ ਵੀ ਪ੍ਰਾਪਤ ਕਰਦੇ ਐ। ਮੈਂ ਉਵੇਂ ਹੀ ਸਾਰੇ ਕਲਾਕਾਰ ਵੀਰਾਂ ਨੂੰ ਤੇ ਜਿੰਨੇ ਕਬੱਡੀ ਦੇ ਪਲੇਅਰ ਨੇ, ਚੋਟੀ ਦੇ ਪਲੇਅਰ, ਸਾਨੂੰ ਤੁਹਾਡੀ ਵੀ ਫਿਕਰ ਹੈ, ਅਸੀਂ ਤੁਹਾਨੂੰ ਭੰਡਣਾ ਨਹੀਂ ਚਾਹੁੰਦੇ। ਜੇ ਅਸੀਂ ਇਹ ਚੀਜ਼ਾਂ ਸੋਚਦੇ ਆ ਵੀ ਵੱਡੇ ਵੱਡੇ ਕਲਾਕਾਰ ਜਾਂ ਪਲੇਅਰ ਕਿਉਂ ਨਹੀਂ ਬੋਲਦੇ। ਅਸੀਂ ਤੁਹਾਨੂੰ ਭੰਡਣਾ ਨਹੀਂ ਚਾਹੁੰਦੇ, ਪਰ ਅਸੀਂ ਤੁਹਾਨੂੰ ਗੱਲ ਯਾਦ ਕਰਵਾਉਂਦੇ ਆ ਵੀ ਵੀਰੋ, ਜਿੱਤ ਤਾਂ ਹੋ ਗਈ ਅੱਜ ਵੋਟਾਂ 'ਚ, ਪਰ ਪੰਜਾਬ ਹਰ ਰੋਜ਼ ਹਾਰ ਰਿਹਾ। ਜਿੰਨਾ ਟਾਈਮ ਚੁੱਪ ਹੋ ਕੇ ਆਪਾਂ ਇਹ ਲੜਾਈ ਨਹੀਂ ਲੜਦੇ, ਜਿੰਨਾ ਚਿਰ ਆਪਾਂ ਸੋਚਦੇ ਰਵਾਂਗੇ ਵੀ ਆਪਾਂ ਕੀ ਲੈਣਾ, ਓਨਾ ਟਾਈਮ ਆਪਣੇ ਪੰਜਾਬ, ਆਪਣੀ ਪੰਜਾਬ ਦੀ ਮਿੱਟੀ, ਹਵਾ, ਪਾਣੀ, ਨੌਜਵਾਨ ਜੋ ਉੱਚ ਪੱਧਰੀ ਟੀਮਾਂ ਦੇ ਵਿੱਚ ਖੇਡ ਚੁੱਕੇ ਇੰਨੇ ਸੋਹਣੇ ਸੁਨੱਖੇ ਮਾਵਾਂ ਦੇ ਪੁੱਤ, ਛੇ ਛੇ ਫੁੱਟ ਗੱਭਰੂ ਗਵਾਈ ਜਾਵਾਂਗੇ। ਉਦੋਂ ਫਿਰ ਵੇਲਾ ਹੱਥ ਨਹੀਂ ਆਉਣਾ ਜਦੋਂ ਉਹ ਦਿਨ ਤੇ ਉਹ ਸਵੇਰ ਉਹ ਕਲਾਕਾਰ ਤੇ ਤੇ ਉਹ ਸਾਡੇ ਸਿੰਗਰ ਭਰਾ ਤੇ ਆ ਗਈ, ਜਦੋਂ ਸਾਰਾ ਪੰਜਾਬ ਕਹੂਗਾ ਵੀ ਯਾਰ ਅਸੀਂ ਪਹਿਲਾਂ ਬੋਲ ਬੋਲ ਲੈਂਦੇ। ਪਰ ਮੈਂ ਪੰਜਾਬੀਓ ਤੁਹਾਨੂੰ ਅਪੀਲ ਕਰਦਾ, ਆਓ ਸਾਰੇ ਇਕੱਠੇ ਹੋ ਕੇ ਇੱਕ ਸੰਘਰਸ਼ ਵਿੱਢੀਏ, ਤਾਂ ਜੋ ਕਿਸੇ ਵੀ ਮਾਂ ਦਾ ਪੁੱਤ, ਕਿਸੇ ਵੀ ਭੈਣ ਦਾ ਸੁਹਾਗ, ਕਿਸੇ ਭੈਣ ਦਾ ਭਰਾ ਇਸ ਦੁਨੀਆ ਨੂੰ ਇਸ ਤਰ੍ਹਾਂ ਗੈਂਗਵਾਰ ਦੇ ਵਿੱਚ ਆ ਕੇ ਜਾਂ ਗੋਲੀਆਂ ਦੇ ਨਾਲ ਨਾ ਮਰੇ, ਜਾਂ ਇਹ ਜਿਹੇ ਜੋ ਦੁੱਖ ਦੀਆਂ ਘੜੀਆਂ ਹਰ ਇੱਕ ਦੇ ਘਰਾਂ ਦੇ ਵਿੱਚ ਨਾ ਆਵੇ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਏਡੇ ਏਡੇ ਕਬੱਡੀ ਕੱਪ ਕਰਾਉਂਦੇ ਹੋ, ਆਪਦੀਆਂ ਚੰਗੇ ਚੰਗੇ ਕਲਾਕਾਰ ਬੁਲਾ ਕੇ ਤੁਸੀਂ ਇੱਕ ਦੂਜੇ ਨੂੰ ਤੁਸੀਂ ਕਹਾਉਂਦੇ ਹੋ ਵੀ ਹਾਂ ਇਹ ਕਬੱਡੀ ਕੱਪ ਅਸੀਂ ਕਰਵਾਇਆ, ਪਰ ਕਦੇ ਸੋਚਿਆ ਵੀ ਉਹ ਲੋਕ ਜੋ ਲੋਕ ਤੁਹਾਨੂੰ ਦੇਖ ਕੇ ਤੁਹਾਨੂੰ ਦੇਖ ਕੇ ਇੰਨਾ ਪਸੰਦ ਕਰਦੇ ਨੇ ਵੀ ਹਾਂ ਵੀ ਇਹ ਕਬੱਡੀ ਖਿਡਾਰੀ ਮੈਂ ਇਸ ਨੂੰ ਬਹੁਤ ਪਿਆਰ ਕਰਦਾ, ਜਦੋਂ ਉਹ ਦੁਨੀਆ ਤੋਂ ਜਾਂਦਾ, ਜਦੋਂ ਉਹ ਦਰਸ਼ਕ ਨੂੰ ਦੁੱਖ ਹੁੰਦਾ ਨਾ, ਉਦੋਂ ਫਿਰ ਉਹ ਕਿਸੇ ਨੂੰ ਮਾਈ ਦੇ ਪੁੱਤ ਨੂੰ ਨਹੀਂ ਹੁੰਦਾ। ਸੋ ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਲਾਕਾਰਾਂ ਨੂੰ ਵੀ ਤੇ ਕਬੱਡੀ ਪਲੇਅਰਾਂ ਨੂੰ ਵੀ, ਜਿੰਨਾ ਟਾਈਮ ਤੁਸੀਂ ਚੁੱਪ ਹੋ ਕੇ ਬੈਠੇ ਰਹੋਗੇ ਪੰਜਾਬ ਦਾ ਕੋਈ ਹੱਲ ਨਹੀਂ। ਪੰਜਾਬ ਦੇ ਨੌਜਵਾਨ ਇਸੇ ਤਰ੍ਹਾਂ ਮਰਦੇ ਰਹਿਣਗੇ, ਇਸੇ ਟਾਈਮ ਇਸੇ ਤਰ੍ਹਾਂ ਹੀ ਮਾਵਾਂ ਰੋਂਦੀਆਂ ਰਹਿਣਗੀਆਂ, ਬਿਲਕਦੀਆਂ ਰਹਿਣਗੀਆਂ। ਪਰ ਜਿੰਨਾ ਟਾਈਮ ਤੁਸੀਂ ਚੁੱਪ ਹੋ ਕੇ ਬੈਠੇ ਰਹੋਗੇ, ਪੰਜਾਬ ਦੇ ਵਿੱਚ ਇਹ ਤਬਾਹੀ, ਇਹ ਦਹਿਸ਼ਤਗਰਦੀ ਭੁੱਲ ਜਾਓ ਤੁਸੀਂ, ਸਰਕਾਰਾਂ ਨੇ ਤੁਹਾਨੂੰ ਬਚਾ ਲੈਣਾ। ਇਹ ਗਨਮੈਨ ਜੋ ਤੁਹਾਨੂੰ ਦਿੰਦੇ ਨੇ, ਭੁੱਲ ਜਾਓ ਤੁਸੀਂ, ਤੁਹਾਨੂੰ ਬਚਾ ਲੈਣਾ। ਗਨਮੈਨ ਤਾਂ ਸਾਡੇ ਪੰਜਾਬ ਦੇ ਚੋਟੀ ਦੇ ਸਿੰਗਰ ਨੂੰ ਸਿੱਧੂ ਮੂਸੇਵਾਲੇ ਨੂੰ ਵੀ ਦਿੱਤੇ ਸੀ, ਪਰ ਪ੍ਰਮਾਤਮਾ ਨੂੰ ਜਾਂ ਜੋ ਇਹ ਘਟੀਆ ਲੋਕ ਦੇ ਸੋਚ ਨੇ ਸਾਡੀਆਂ ਸਰਕਾਰਾਂ ਵਿੱਚ ਬੈਠੇ ਨੇ, ਉਹ ਮਾਂ ਦਾ ਪੁੱਤ ਮਰਵਾ ਦਿੱਤਾ। ਸੋ ਸਾਰਿਆਂ ਨੂੰ ਮੈਂ ਫੇਰ ਬੇਨਤੀ ਕਰਦਾ, ਜਾਂ ਤਾਂ ਜਾਗ ਪਓ, ਤਾਂ ਨਹੀਂ ਤੁਸੀਂ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਰਹੋ ਆਪਦੇ ਘਰਾਂ ਦੇ ਵਿੱਚ। ਤੁਸੀਂ ਨੌਜਵਾਨੀ ਮਰਵਾਉਣ ਜਾਣਦੇ ਹੋ, ਕਿਉਂਕਿ ਤੁਹਾਡੇ ਗਾਣਿਆਂ ਦੇ ਕਾਰਨ ਨੌਜਵਾਨੀ ਮਰ ਰਹੀ ਹੈ ਪੰਜਾਬ ਦੀ। ਤੁਹਾਡੇ ਐਡੇ ਐਡੇ ਕਬੱਡੀ ਕੱਪ ਜੋ ਕਰਵਾਉਂਦੇ ਹੋ, ਇੰਨੀ ਨੌਜਵਾਨ ਮੁੰਡੇ ਉਤਸ਼ਾਹਿਤ ਹੋ ਕੇ ਕਬੱਡੀ ਖੇਡਣ ਲੱਗਦੇ ਨੇ ਤੁਹਾਨੂੰ ਦੇਖ ਦੇਖ ਕੇ। ਕੀ ਉਹ ਮਾਂ ਦੇ ਪੁੱਤ ਕੱਲ੍ਹ ਨੂੰ ਤੁਹਾਡੇ ਅਖਾੜੇ ਕਰਾਉਣਗੇ ਜਾਂ ਤੁਹਾਡੇ ਕਬੱਡੀ ਕੱਪ ਕਰਾਉਣਗੇ? ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਸਾਡੇ ਵੱਡੇ ਜਿਹੜੇ ਕਬੱਡੀ ਖਿਡਾਰੀ ਨੇ ਜਾਂ ਕਲਾਕਾਰ ਨੇ, ਵੀ ਜਦੋਂ ਕੋਈ ਇਹੋ ਜਿਹਾ ਕੰਮ ਹੁੰਦਾ ਤਾਂ ਘਰਾਂ 'ਚ ਹੋ ਕੇ ਬੈਠ ਜਾਂਦੇ ਨੇ, ਘਰਾਂ 'ਚ ਚੁੱਪ ਹੋ ਕੇ ਬੈਠ ਜਾਂਦੇ ਨੇ। ਪਰ ਸਾਡੇ ਮਗਰ ਨੌਜਵਾਨਾਂ ਦੀ ਜਿਹੜੀ ਸੋਚ ਹੈ, ਜੋ ਸਾਡੇ ਨੌਜਵਾਨਾਂ ਦਾ ਖੂਨ ਹੈ, ਜੇ ਉਹ ਐਂ ਡੁੱਲਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਿੰਨੇ ਚੋਟੀ ਦੇ ਖਿਡਾਰੀ ਨੇ, ਜਿੰਨੇ ਕਲਾਕਾਰ ਨੇ, ਉਹ ਵੀ ਇਸੇ ਹੀ ਮੌਤ ਦੇ ਨਾਲ ਜਾਣਗੇ ਜੇ ਆਪਾਂ ਨਾ ਸੰਘਰਸ਼ ਵਿੱਢਿਆ। ਸਾਰੇ ਹੀ ਵੀਰਾਂ ਨੂੰ ਜਾਂਦੇ ਜਾਂਦੇ ਮੇਰੀ ਹੋਰ ਬੇਨਤੀ ਹੈ, ਕੋਈ ਲਫ਼ਜ਼ ਮੈਥੋਂ ਵੱਡਾ ਛੋਟਾ ਮਾੜਾ ਚੰਗਾ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ, ਪਰ ਸੰਘਰਸ਼ ਆਪਾਂ ਨੂੰ ਕਰਨਾ ਪਊਗਾ, ਕਿਉਂਕਿ ਤੁਹਾਡੇ ਨਾਲ ਤੁਹਾਡੇ ਮਗਰ ਲੱਗ ਕੇ ਇਹ ਪੰਜਾਬ ਦੀ ਨੌਜਵਾਨੀ ਹਰ ਇੱਕ ਸੰਘਰਸ਼ ਦੇ ਵਿੱਚ ਇਕੱਠੀ ਹੁੰਦੀ ਹੈ, ਹਰ ਇੱਕ ਇਕੱਠ ਦੇ ਵਿੱਚ ਤੁਹਾਡੇ ਨਾਲ ਸ਼ਰੀਕ ਹੁੰਦੀ ਹੈ। ਪਰ ਜਦੋਂ ਕੋਈ ਪੰਜਾਬ ਨੂੰ ਇਹੋ ਜਿਹੇ ਬਿਪਤਾ ਦੇ ਵਿੱਚ ਤੁਹਾਡੀ ਲੋੜ ਪੈਂਦੀ ਹੈ, ਤੁਸੀਂ ਮੂੰਹ ਲੁਕੋ ਕੇ ਆਪਦੇ ਘਰਾਂ ਦੇ ਵਿੱਚ ਬੈਠ ਜਾਂਦੇ ਹੋ ਵੀ ਕਿਤੇ ਕੱਲ੍ਹ ਨੂੰ ਵਾਰੀ ਸਾਡੀ ਨਾ ਹੋਵੇ। ਪਰ ਇਹ ਤੁਸੀਂ ਭੁੱਲ ਗਏ ਹੋ, ਕੱਲ੍ਹ ਨੂੰ ਵਾਰੀ ਤੁਹਾਡੀ ਹੀ ਹੋਵੇਗੀ, ਕਿਉਂਕਿ ਜਿੰਨੇ ਤੁਸੀਂ ਕਬੱਡੀ ਕੱਪ ਜਾਂ ਵੱਡੀਆਂ ਵੱਡੇ ਅਖਾੜੇ ਲਾ ਕੇ ਦੁਨੀਆ ਦਾ ਇਕੱਠ ਕਰਕੇ ਇੱਕ ਤੁਸੀਂ ਪਿਆਰ ਖੱਟਦੇ ਹੋ, ਉਹੀ ਪਿਆਰ ਇੱਕ ਨਾ ਇੱਕ ਤੁਹਾਡੇ ਵਿਰੁੱਧ ਖੜਾ ਹੋਵੇਗਾ, ਕਿਉਂਕਿ ਤੁਸੀਂ ਪੰਜਾਬ ਦੇ ਲਈ ਕੋਈ ਸੰਘਰਸ਼ ਦੇ ਵਿੱਚ ਆਪਣਾ ਹਾਂ ਪੱਖੀ ਨਾਅਰਾ ਨਹੀਂ ਲਾ ਰਹੇ ਤੇ ਸਰਕਾਰਾਂ ਤੋਂ ਡਰਦੇ ਮਾਰੇ ਤੁਸੀਂ ਚੁੱਪ ਹੋ ਕੇ ਆਪਣੇ ਘਰਾਂ 'ਚ ਬੈਠੇ ਹੋਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।